ਲਓ ਵੀ ਸੱਜਣੋ, ਅਸੀਂ ਪਿੰਡ ਤਲਵੰਡੀ ਭੰਗੇਰੀਆਂ ਦੇ ਵਿੱਚ ਪਹੁੰਚੇ ਹਾਂ ਜੀ। ਜ਼ਿਲ੍ਹਾ ਮੋਗਾ ਪੈਂਦਾ ਜੀ ਇਹਨੂੰ। ਤੇ ਆਪਾਂ ਬਾਈ ਕੋਲੇ ਪਹੁੰਚੇ ਜੀ। ਬਾਈ ਕੋਲੇ ਕਿੰਨੇ ਟਰਾਲੇ ਜੀ ਆਪਣੇ ਕੋਲੇ?
ਚਾਰ ਖੜੇ ਜੀ, ਇੱਕ ਕੱਲ੍ਹ ਆਉਣਾ।
ਅੱਛਾ, ਚਾਰ ਖੜੇ ਆ ਇਸ ਵਕਤ, ਚਾਰ ਖੜੇ ਆ ਜੀ, ਇੱਕ ਕੱਲ੍ਹ ਨੂੰ ਆ ਜਾਊਗਾ।
ਹਾਂਜੀ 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 ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ,
ਤੇ ਇਹਦੇ ਬਾਰੇ ਚਾਨਣਾ ਪਾਇਓ ਜੀ ਮਾੜਾ ਜਿਹਾ।
ਇਹ ਸੋਲਾਂ ਸੱਤ ਦਾ ਟਰਾਲਾ ਬਾਈ ਜੀ।
ਅੱਛਾ, ਸੋਲਾਂ ਸੱਤ ਦਾ ਜੀ।
ਹਾਂ, ਡਬਲ ਜੈਕ ਹੈ।
ਅੱਛਾ, ਠੀਕ ਹੈ, ਡਬਲ ਜੈਕ ਆ ਜੀ।
ਹਾਂ, ਪਲਾਜ਼ਮਾ ਕੱਟ ਵੱਟ ਲੱਗਾ ਤਿੰਨ ਫੁੱਟ ਉੱਪਰ, ਜਾਲੀ ਵਗੈਰਾ ਲੱਗੀ।
ਅੱਛਾ, ਪਲਾਜ਼ਮਾ ਕੱਟ ਵਾਢਾ।
ਹਾਂਜੀ ਹਾਂ, ਰੇਲ ਵਾਲਾ ਹਿੱਸਾ ਇਹਦਾ, ਨਟੀਆਂ ਹੱਬਾਂ।
ਠੀਕ ਆ ਜੀ, ਠੀਕ ਆ। ਅੱਛਾ, ਦਸ ਨਟੀਆਂ ਹੱਬਾਂ ਵਾ ਤੇ ਰੇਲ ਵਾਲਾ ਹਿੱਸਾ ਹੈ ਨਾ ਜੀ।
ਹਾਂਜੀ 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 ਹਾਂ, ਦੋ ਜੈਕ ਲੱਗੇ ਹੋਏ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਜਿਹੜਾ ਇਹਦਾ ਵਜਨ ਆ ਜੀ, ਵਜਨ ਕਿੰਨਾ ਜੀ ਇਹਦਾ?
ਇਹਦਾ ਤੀਹ ਕੁਇੰਟਲ ਹੈ ਜੀ ਵਜਨ।
ਅੱਛਾ, ਤੀਹ ਕੁਇੰਟਲ ਵਜਨ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ। ਤੇ ਇਹ ਕਿੱਥੋਂ ਤਿਆਰ ਕਰਵਾਇਆ ਬਾਪੂ?
ਜਲੰਧਰ ਤੋਂ ਕਰਾਉਣਾ ਜੀ।
ਅੱਛਾ, ਜਲੰਧਰ ਤੋਂ।
ਹਾਂਜੀ ਹਾਂਜੀ, ਪੂਰੇ ਹੈਵੀ ਚ ਬਾਈ ਜੀ, ਸੌ ਰੁਪਏ ਕਿਲੋ ਤੋਲ ਕੇ ਦੇਣਾ, ਪਰ ਜ਼ਿਮੀਂਦਾਰਾ ਕੰਮ ਆਇਆ ਨਹੀਂ ਗਾ ਵੀ।
ਐਨ ਪੂਰੇ ਹੈਵੀ ਬਣੇ ਆ ਜੀ। ਆਪਦਾ ਮਤਲਬ ਤਸੱਲੀ ਨਾਲ। ਅੱਛਾ, ਕਿੰਨੇ ਰੁਪਏ ਜੀ?
ਸੌ ਰੁਪਏ ਕਿਲੋ, ਤਿੰਨ ਲੱਖ ਦਾ ਦੇਣਾ ਤੀਹ ਕੁਇੰਟਲ।
ਸੌ ਰੁਪਏ ਕਿੱਲੋ। ਅੱਛਾ, ਤੀਹ ਕੁਇੰਟਲ ਤਿੰਨ ਲੱਖ ਦਾ।
ਹਾਂ, ਸੱਠ ਸੱਤਰ ਰੁਪਏ ਟਾਇਰ ਪਾਏ ਐਮ ਆਰ ਐਫ ਦੇ ਚਾਰੇ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਮਿੱਤਰੋ, ਟਾਇਰ ਵੀ ਤੁਸੀਂ ਦੇਖ ਸਕਦੇ ਹੋ, ਟਾਇਰ ਵੀ ਵਾਪਸ ਸਾਫ ਪਏ ਹਨਾ।
ਹਾਂਜੀ ਹਾਂਜੀ, ਵਧੀਆ ਟਾਇਰ ਆ ਜੀ, ਪੂਰਾ ਕੰਮ ਵਾਲਾ।
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਐਨ ਤੁਹਾਨੂੰ ਅਗਲੀ ਸਾਈਡ ਵੀ, ਇੱਧਰਲੀ ਸਾਈਡ ਵੀ ਦਿਖਾ ਦਿੰਦੇ, ਪਰਲੀ ਸਾਈਡ। ਇਹ ਡਬਲ ਜੈਕ ਆ ਜੀ ਇਹ।
ਹਾਂਜੀ, ਡਬਲ ਜੈਕ ਆ ਜੀ, ਜੈਕਾਂ ਦੀ ਗਾਰੰਟੀ ਤਿੰਨ ਮਹੀਨੇ ਦੀ।
ਠੀਕ ਆ ਜੀ। ਅੱਛਾ, ਜੈਕਾਂ ਦੀ ਗਾਰੰਟੀ ਹੈ ਜੀ।
ਹਾਂ, ਕੁਛ ਕਿਆਰਾ ਬਦਲ ਕੇ ਨਵਾਂ ਮਿਲ ਜਾਂਦਾ।
ਅੱਛਾ, ਤਿੰਨਾਂ ਮਹੀਨਿਆਂ ਦੀ ਗਾਰੰਟੀ ਹੈ ਜੀ।
ਹਾਂ ਹਾਂ, ਮੂਹਰੇ ਗਾਟਾ ਵੀ ਦਸ ਇੰਚੀ ਲੱਗਿਆ, ਚੈਸੀ ਵੀ ਦਸ ਦੀ ਇਹਨੂੰ।
ਅੱਛਾ, ਗਾਟਾ ਦਸ ਇੰਚ ਦਾ, ਚਿਆਸੀ ਵੀ।
ਹਾਂ, ਟਾਟਾ ਸੇਲ ਦਾ ਮਾਲ ਲੱਗਿਆ, ਬੱਤੇ ਵੀ ਟਾਟਾ ਸੇਲ ਦੇ ਸਾਰਾ।
ਅੱਛਾ, ਟਾਟਾ ਸੇਲ ਦਾ ਮਾਲ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਲਓ ਮਿੱਤਰੋ, ਟਾਟਾ ਸੇਲ ਦਾ ਮਾਲ ਲੱਗਿਆ, ਵਧੀਆ ਮਾਲ ਲੱਗਿਆ ਕਹਿਣ ਦਾ ਮਤਲਬ ਹਨਾ।
ਹਾਂਜੀ ਹਾਂਜੀ, ਪੂਰਾ ਵਧੀਆ ਬਣੀ ਸ਼ੌਂਕ ਨਾਲ।
ਤੇ ਦੇਖ ਸਕਦੇ ਹੋ, ਐਂਡ ਤੇ ਆਪਾਂ ਬਾਪੂ ਦਾ ਨੰਬਰ ਵੀ ਬੋਲਾਂਗੇ। ਅੱਗੇ ਲੈ ਕੇ ਚੱਲੀਏ ਜੀ।
ਹਾਂਜੀ ਹਾਂ,
ਤੇ ਇਹਦੇ ਵਾਲੇ ਵੇਰਵਾ ਪਾਇਓ ਜੀ। ਆਹ ਬਾਰਾਂ ਸਾਢੇ ਛੇ ਦਾ ਜੀ।
ਇਹ ਬਾਰਾਂ ਸਾਢੇ ਛੇ ਹੈ ਜੀ।
ਅੱਛਾ, ਇਹ ਬਾਰਾਂ ਵਾ ਸਾਢੇ ਛੇ।
ਹਾਂਜੀ ਹਾਂਜੀ, ਇਹ ਪੂਰਾ ਹੈਵੀ ਚ ਬਣੇ, ਪੱਚੀ ਕੁਇੰਟਲ ਦਸ ਕਿਲੋ ਵਜਨ ਇਹਦਾ।
ਠੀਕ ਆ ਜੀ।
ਹਾਂ, ਰੇਲ ਵਾਲਾ, ਹਾਂ, ਰੇਲ ਵਾਲਾ ਹਿੱਸਾ ਲੱਗਦਾ, ਨਟੀ ਹੱਬੇ ਨੂੰ ਲੱਗੀ ਹੈ।
ਅੱਛਾ, ਪੱਚੀ ਕੁਆਂਟਲ ਦਸ ਕਿੱਲੋ। ਅੱਛਾ, ਇਹਨੂੰ ਵੀ ਦਸ ਨਟ ਚੱਲਦਾ ਹਨਾ।
ਹਾਂ, ਪੰਜ ਐਮ ਐਮ ਦਾ ਫਰਸ਼ ਆ ਟਾਟਾ ਸੇਲ ਦਾ ਜੀ।
ਠੀਕ ਆ ਜੀ।
ਹਾਂ
ਅੱਛਾ, ਫਰਸ਼ ਕਿਹੜਾ ਜੀ? ਪੰਜ ਐਮ ਐਮ ਦਾ ਟਾਟਾ ਸੇਲ ਦਾ।
ਹਾਂ, ਪੰਜ ਐਮ ਐਮ ਟਾਟਾ ਸੇਲ ਦਾ। ਹਾਂਜੀ, ਪਲਾਜ਼ਮਾ ਕੱਟ ਬੈੱਡ ਲੱਗਾ ਜੀ।
ਠੀਕ ਆ ਜੀ। ਅੱਛਾ, ਪਲਾਜ਼ਮਾ ਕੱਟ ਬੈੱਡ ਆ ਹਨਾ।
ਹਾਂਜੀ ਹਾਂਜੀ, ਇਹ ਵੀ ਆਪਾਂ ਢਾਈ ਲੱਖ ਦਾ ਦੇ ਦਾਂਗੇ।
ਲਓ ਮਿੱਤਰੋ, ਦੇਖ ਸਕਦੇ ਤੁਸੀਂ। ਅੱਛਾ, ਇਹ ਢਾਈ ਲੱਖ ਦਾ ਜੀ।
ਹਾਂਜੀ ਹਾਂਜੀ,
ਠੀਕ ਆ ਜੀ। ਬਾਕੀ ਜਿਹੜਾ ਜੀ ਆਪਣੀ ਵੀਡੀਓ ਦੇਖ ਕੇ ਆਊਗਾ, ਉਹ ਚ ਮਾਣ ਤਾਣ ਹੋ ਕਰੋਗੇ ਜੀ?
ਆਹ ਮਾਨਤਾਨ ਹੋ ਗਏ, ਪੂਰਾ ਮਾਨਤਾਨ।
ਠੀਕ ਆ ਜੀ।
ਹਾਂਜੀ,
ਲਓ ਵੀ ਮਤਲਬ ਕੰਡੀਸ਼ਨ ਤੁਸੀਂ ਟਰਾਲੇ ਦੇਖ ਸਕਦੇ, ਐਨ ਪੂਰੇ ਹੈਵੀ ਬਣਿਆ ਜੀ। ਦੇਖ ਸਕਦੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਜੀ। ਥੱਲੇ ਵੀ ਤੁਹਾਨੂੰ ਦਿਖਾ ਦਿੰਦੇ ਜੀ। ਤੇ ਕਿੰਨਾ ਵਜਨ ਦੱਸਿਆ ਸੀ ਇਹਦਾ ਜੀ?
ਪੱਚੀ ਕੁਇੰਟਲ।
ਇਹਦਾ ਵਜਨ ਆ ਜੀ, ਦੇਖ ਸਕਦੇ ਹੋ। ਤੇ ਅੱਗੇ ਕਿਹੜੇ ਜੀ ਆਪਣੇ ਕੋਲੇ?
ਉਧਰ ਖੜੇ ਦੋ ਚੌਦਾਂ ਫੁੱਟ, ਸੋਲਾਂ ਫੁੱਟ।
ਅੱਛਾ, ਉਧਰਲੀ ਸਾਈਡ।
ਹਾਂਜੀ,
ਠੀਕ ਹੈ ਜੀ, ਠੀਕ ਆ। ਅੱਛਾ, ਆਹ ਚੌਦਾਂ ਸੱਤਰ ਆ ਜੀ।
ਚੌਦਾਂ ਸੱਤ, ਹਾਂ, ਡਬਲ ਜੈਕ ਜੀ।
ਅੱਛਾ, ਇਹ ਵੀ ਡਬਲ ਜੈਕ ਆ ਜੀ, ਠੀਕ ਆ।
ਹਾਂਜੀ ਹਾਂ, ਰੇਲ ਵਾਲਾ ਹਿੱਸਾ ਦਾ, ਨਟੀਆਂ ਹੱਬਾਂ।
ਅੱਛਾ, ਰੇਲ ਵਾਲਾ ਹਿੱਸਾ ਜੀ।
ਹਾਂ, ਹਾਂ, ਡਬਲ ਜੈਕ ਦਸ ਦੀ ਚੈਸੀ, ਦਸ ਦਾ ਹੀ ਗਾਟਾ ਲੱਗਾ ਮੂਹਰੇ।
ਦਸ ਨਾਡੀਆਂ ਹੱਬਾਂ ਵਾ, ਦੇਖ ਸਕਦੇ ਮਿੱਤਰੋ। ਇਹ ਡਬਲ ਜੈਕ ਹੈ ਜੀ। ਠੀਕ ਹੈ। ਅੱਛਾ, ਆਹ ਵੀ ਗਾਟਾ ਦੱਸਦਾ ਹੀ ਹੈ ਨਾ, ਦਸ ਦੀ ਚਾਸੀ ਆ।
ਹਾਂ, ਦਸ ਦਾ ਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹਦਾ ਵਜਨ ਕਿੰਨਾ ਬਾਪੂ?
ਇਹਦਾ ਛੱਬੀ ਕੁਆਂਟਲ ਹੋ ਜਾਣਾ ਜੀ।
ਇਹਦਾ ਛੱਬੀ।
ਹਾਂ, ਇਹ ਦੋ ਲੱਖ ਸੱਠ ਹਜ਼ਾਰ ਦਾ ਦੇ ਦੇਣਾ।
ਠੀਕ, ਦੋ ਲੱਖ ਸੱਠ ਹਜ਼ਾਰ ਦਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ,
ਲਾਈਟਾਂ ਵਗੈਰਾ ਸਾਰਾ ਲੱਗਾ, ਮੋਡੀਫਾਈ ਹੋਇਆ, ਵੀਲ ਕੱਪ ਵਗੈਰਾ ਸਾਰਾ।
ਠੀਕ ਆ। ਲਓ ਵੀ ਮਿੱਤਰੋ, ਦੇਖ ਸਕਦੇ ਵੀਲ ਕੱਪ ਵਗੈਰਾ ਪਏ ਆ, ਐਨ ਵਧੀਆ।
ਪਿੱਛੇ ਵੀ ਲਾਈਟਾਂ ਲੱਗੀਆਂ ਥੱਲੇ, ਆਹ ਵੱਡੀਆਂ ਲਾਈਟਾਂ ਵੀ ਦਿਖਾ ਦੀ, ਥੱਲੇ ਵੀ ਲੱਗੀ ਇੱਧਰਲੀ ਲਾਈਟ।
ਅੱਛਾ, ਠੀਕ ਆ ਜੀ।
ਹਾਂਜੀ
ਅੱਛਾ, ਵੱਡੀਆਂ ਲਾਈਟਾਂ ਵੀ ਲੱਗੀਆਂ।
ਹਾਂਜੀ, ਸਾਰਾ ਪੂਰਾ ਅਸੈਸਰੀ ਲੱਗੀ ਆ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਹਾਂ, ਮੈਟ ਵਗੈਰਾ ਸਾਰੇ ਲੱਗੇ।
ਬਾਕੀ ਬਰੀਕੀ ਤੁਸੀਂ ਚੈੱਕ ਕਰਕੇ ਲਿਆ ਸਕਦੇ ਕਿ ਨਹੀਂ?
ਹਾਂਜੀ ਹਾਂਜੀ।
ਠੀਕ ਆ ਜੀ। ਇਹ ਕਿੰਨਾ ਸੀਗਾ ਜੀ ਇਹ?
ਚੌਦਾਂ ਸੱਤ ਡਬਲ ਜੈਕ, ਦੋ ਜੈਕ ਲੱਗੇ।
ਚੌਦਾਂ ਸੱਤ ਦਾ ਡਬਲ ਜੈਕ ਆ।
ਹਾਂ, ਡਾਲਾ ਤਿੰਨ ਸਾਈਡਾਂ ਨੂੰ ਖੋਲਦਾ।
ਅੱਛਾ, ਤਿੰਨਾਂ ਸਾਈਡਾਂ ਡਾਲਾ ਖੁੱਲਦਾ।
ਹਾਂ ਹਾਂ, ਤਿੰਨ ਫੁੱਟ ਬੈੱਡ ਤਿਆਰ ਆ, ਉੱਪਰ ਜਾਲੀ ਲੱਗੀ।
ਠੀਕ ਆ ਜੀ। ਆਹ ਤਿੰਨ ਫੁੱਟ ਬੈੱਡ ਆ।
ਹਾਂਜੀ ਹਾਂਜੀ।
ਲਓ ਮਿੱਤਰੋ, ਟਰਾਲਾ ਤੁਸੀਂ ਦੇਖ ਸਕਦੇ ਹੋ ਮਿੱਤਰੋ।
ਬਕਸੇ ਦੇ ਉੱਪਰ ਵੀ ਪੈਪ ਲੱਗਾ ਦੋ ਇੰਚੀ ਦਾ, ਸਟੈਂਡਰਡ ਸਾਈਜ਼ ਆ, ਦੋ ਫੁੱਟ ਸਾਈਜ਼ ਆ ਬਕਸੇ ਦਾ, ਤਿੰਨ ਫੁੱਟ ਦਾ।
ਅੱਛਾ, ਠੀਕ ਆ ਜੀ, ਠੀਕ ਆ। ਮਤਲਬ ਕਹਿਣ ਦਾ ਪੂਰਾ ਤਸੱਲੀ ਨਾਲ ਤਿਆਰ ਹੋਏ ਆ, ਦੱਸਣ ਦੀ ਲੋੜ ਨਹੀਂ ਕਿ ਨਹੀਂ?
ਹਾਂ, ਪੂਰਾ ਵਧੀਆ ਜੀ। ਹਾਂ, ਪੂਰਾ ਰੂਹ ਨਾਲ। ਹਾਂਜੀ ਹਾਂਜੀ, ਜਿਵੇਂ ਮਰਜ਼ੀ ਕੰਮ ਲਓ।
ਠੀਕ ਆ ਜੀ, ਠੀਕ ਆ। ਲਓ ਵੀ ਅੱਗੇ ਚੱਲਦੇ ਆ ਜੀ।
ਇਹ ਸੋਲਾਂ ਫੁੱਟ ਆ ਜੀ, ਸੋਲਾਂ ਸੱਤ ਡਬਲ ਜੈਕ।
ਅੱਛਾ, ਇਹ ਸੋਲਾਂ ਸੱਤ ਆ ਜੀ, ਡਬਲ ਜੈਕ ਆ।
ਹਾਂ, ਸੋਲਾਂ ਸੱਤ ਡਬਲ ਜੈਕ ਆ ਜੀ। ਹਾਂ, ਪਲਾਜ਼ਮਾ ਕੱਟ ਬੈੱਡ 'ਚ ਬਣਾ, ਦਸ ਦਾ ਹੀ ਘੱਟ ਆ ਇਹਦਾ।
ਇਹਦਾ ਵੀ ਦਸ ਦਾ ਹੀ ਘੱਟ ਆ ਜੀ, ਦਸ ਦੀ ਚਾਸੀ ਆ।
ਹਾਂਜੀ, ਦੋ ਜੈਕ ਲੱਗੇ, ਰੇਲ ਵਾਲਾ ਹਿੱਸਾ।
ਠੀਕ ਠੀਕ ਆ ਜੀ। ਰੇਲ ਵਾਲਾ ਹਿੱਸਾ ਜੀ ਇਹਦਾ ਵੀ।
ਹਾਂਜੀ ਹਾਂਜੀ, ਦਸ ਨਟੀਆਂ ਹੱਬਾਂ।
ਅੱਛਾ, ਦਸ ਨਟੀਆਂ ਹੱਬਾਂ।
ਹਾਂ, ਹਾਂਜੀ।
ਠੀਕ ਆ ਜੀ। ਐਨ ਵੀਲ ਵੂਲ ਕਾ ਵਧੀਆ ਪਾਇਆ ਜੀ ਹਨਾ, ਘੈਂਟ ਗੱਲਬਾਤ ਆ ਬਾਪੂ।
ਹਾਂ, ਪੂਰਾ ਵੀਲ ਕੱਪ ਲੱਗਿਆ। ਹਾਂਜੀ ਹਾਂਜੀ ਹਾਂਜੀ। ਟਾਟਾ ਸਟੀਲ ਦੀ ਹੱਬ ਲੱਗੀ।
ਲਓ ਮਿੱਤਰੋ ਦੇਸ। ਠੀਕ ਆ ਜੀ।
ਹਾਂਜੀ,
ਇਹਦਾ ਵਜਨ ਕਿੰਨਾ ਜੀ?
ਇਹਦਾ ਤੀਹ ਕੁਆਂਟਲ ਹੋ ਜਾਣਾ ਜੀ।
ਤੀਹ ਕੁਇੰਟਲ।
ਹਾਂਜੀ।
ਠੀਕ ਆ ਜੀ। ਲਓ ਮਿੱਤਰੋ, ਦੇਖ ਸਕਦੇ ਤੁਸੀਂ, ਐਨ ਪੂਰੀ ਗੱਲਬਾਤ ਆ।
ਇੱਥੋਂ ਸਾਰੇ ਛਾਣੇ ਲਾਓ, ਚਾਨਣ ਕੋ ਆ ਸੋਚ ਲਾ ਲਓ, ਸੋਚ ਲਾ ਦੇ ਸਾਰੇ।
ਠੀਕ ਆ ਜੀ।
ਚਲ ਉਹ ਦੂਰ ਆ,
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਜੇ ਬਾਹਰ ਕਰਨਾ ਬਾਹਰ ਚਾਨਣ ਜਾਂ ਫਿਰ ਥੋੜਾ ਗਾਂਹ ਕਰ
ਬਾ ਕੋਈ ਗੱਲ ਨਹੀਂ, ਇੱਧਰੋਂ ਦਿਖਾ ਦਿੰਦੇ ਜੀ।
ਆ। ਪਿੱਛੇ ਸਾਰਾ ਪੈਨ ਪੁੱਤਰ ਆਇਆ ਸੋਹਣਾ।
ਲਓ ਮਿੱਤਰੋ, ਦੇਖ ਸਕਦੇ ਹੋ ਆ ਵੀ ਇਹ ਸੋਲਾਂ ਸੱਤ ਦਾ ਸੀਗਾ ਹਨਾ ਜੀ।
ਸੋਲਾਂ ਸੱਤ ਡਬਲ ਜੈਕ ਬਾਈ।
ਠੀਕ ਆ ਜੀ। ਤੀਹ ਕਿੱਲੋ ਇਹਦਾ।
ਹਾਂਜੀ, ਪੰਜ ਐਮ ਐਮ ਦਾ ਫਰਸ਼ ਲੱਗਾ ਜੀ।
ਅੱਛਾ, ਪੰਜ ਐਮ ਐਮ ਦਾ ਇਹਦੇ ਫਰਸ਼।
ਹਾਂ, ਸਾਈਡ ਦਸ ਗੇਜ ਲੱਗੀ ਵੀ।
ਠੀਕ ਆ ਜੀ, ਠੀਕ ਆ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਚਾਰੇ ਪਾਸੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਅੱਛਾ, ਤਿੰਨੇ ਪਾਸੇ ਡਾਲਾ ਖੁੱਲਦਾ ਜੀ ਇਹਦਾ ਵੀ।
ਹਾਂ, ਤਿੰਨ ਸਾਈਡਾਂ ਡਾਲਾ ਖੁੱਲਦਾ ਜੀ।
ਅੱਛਾ, ਠੀਕ ਆ ਜੀ,
ਹਾਂ, ਉੱਪਰ ਛਤਰੀ ਵਾਲਾ ਪੈਪ ਵੀ ਲੱਗਾ।
ਠੀਕ ਆ ਜੀ।
ਹਾਂਜੀ ਹਾਂ,
ਲਓ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ।
ਪੂਰਾ ਮੋਡੀਫਾਈ ਆ।
ਨਹੀਂ,
ਗਾਟਾ ਵੀ ਦਾ ਹੁੱਕ ਚਾਰ ਇੰਚੀ ਮੂਹਰੇ ਹੁੱਕ ਦਿਖਾ ਦੇ, ਚਾਰ ਇੰਚੀ ਹੁੱਕ ਪਾਈ।
ਠੀਕ ਆ। ਹੁੱਕ ਚਾਰ ਇੰਚੀ,
ਆਮ ਤਿੰਨ ਪੰਜੀ ਯਾਰ, ਚਾਰ ਹੁੱਕ ਪਾਈ ਚਾਰ ਇੰਚੀ।
ਪੂਰੀ ਗੱਲਬਾਤ ਬਣਾਈ ਹੈ।
ਹਾਂਜੀ ਹਾਂ, ਆ ਬੱਤੇ ਵੀ ਡਬਲ ਕਰਕੇ ਲਾਏ, ਬੀਮ ਬਣਾ ਕੇ ਬਈ ਅੱਗੇ ਵਾਲੇ ਬੱਤੇ, ਅਗਲਾ ਪਹਿਲਾ ਬੱਤਾ ਨਾ ਡਬਲ ਕਰਕੇ ਲਾਇਆ ਵੀ ਬੱਤਾ।
ਹੈਂ, ਠੀਕ ਆ ਜੀ, ਠੀਕ ਆ। ਅੱਛਾ, ਆਹ ਵੀ ਡਬਲ ਕਰਕੇ ਲਾਇਆ ਬੱਤਾ ਹੈ।
ਹਾਂ ਹਾਂ, ਪਿੱਛੇ ਵਾਲਾ ਵੀ। ਹਾਂਜੀ, ਪੂਰੀ ਮਜ਼ਬੂਤੀ ਚ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਸੀਜ਼ਨ ਦਾ ਕਰਕੇ ਬਾਪੂ ਆਫਰ ਦਓਗੇ ਮਾੜੀ ਮੋਟੀ?
ਕੋਈ ਨਹੀਂ, ਮਾਨਤਾਨ ਕਰਾਂਗੇ ਐਨ।
ਕਰੋਗੇ ਇਮਾਨਦਾਨ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ?
ਹਾਂਜੀ ਹਾਂ, ਹਾਂਜੀ ਹਾਂਜੀ, ਜ਼ਰੂਰ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਅੱਗੇ ਸੀਜ਼ਨ ਆਉਂਦਾ ਤੁਹਾਨੂੰ ਪਤਾ ਵਾ। ਤੇ ਟਰਾਲੇ ਬਾਈ ਬਾਪੂ ਕੋਲੇ ਚਾਰ ਖੜੇ, ਚਾਰ ਆ ਕਿ ਪੰਜ ਆ ਜੀ ਆਪਣੇ ਕੋਲੇ?
ਚਾਰ ਖੜੇ, ਦੋ ਸੇਰ ਨੂੰ ਆ ਜਾਣਗੇ ਹੋਰ।
ਅੱਛਾ, ਦੋ ਹੋਰ ਆ ਜਾਣਗੇ, ਛੇ ਆ ਕਹਿਣ ਦਾ ਮਤਲਬ।
ਹਾਂਜੀ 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 ਹਾਂਜੀ। ਆਉਂਦੇ ਜਾਂਦੇ ਰਹਿੰਦੇ ਬਾਬੇ ਆਪਣਾ ਵਿਕੀ ਜਾਂਦਾ ਆਪ ਹੀ ਖੇਤੀ ਕਰਨਾ, ਆਪ ਨੂੰ ਹੀ ਚਾਹੀਦਾ ਤਿੰਨ ਕੁ।
ਠੀਕ ਆ ਜੀ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਮਤਲਬ ਜਿਹੜਾ ਆਪਾਂ ਨੂੰ ਚਾਹੀਦਾ, ਜਿਹੇ ਜਿਹਾ ਮਰਜ਼ੀ, ਜਿੱਡਾ ਮਰਜ਼ੀ ਹਨਾ, ਆਪਾਂ ਨੂੰ ਕੋਲ ਟਰਾਲਾ ਮਿਲ ਜੂਗਾ।
ਹਾਂ, ਜਿਹੜਾ ਸਾਈਜ਼ ਮਰਜੀ ਮਿਲ ਜੂਏ, ਬਣਵਾ ਵੀ ਸਾਰਾ ਆਪਣੀ ਡਿਮਾਂਡ ਤੇ ਦੱਸ ਕੇ। ਜਿਹੜਾ ਮਾਲ ਲਾਉਣਾ, ਕਿੰਨਾ ਸਾਈਜ਼ ਬਣਾਉਣਾ, ਕਿੰਨਾ ਵਜਨ, ਉਵੇਂ ਹੀ ਬਣਾ ਦੇਈਦਾ।
ਅੱਛਾ, ਬਣਵਾ ਵੀ ਦਓਗੇ। ਠੀਕ ਆ ਜੀ, ਠੀਕ ਆ।
ਹਾਂਜੀ ਹਾਂ ਹਾਂਜੀ, ਤੋਲ ਕੇ ਲਾ ਦੇ ਜੇ ਮਾਲ ਲਾਉਣਾ ਉਹ ਰੇਟ।
ਤੇ ਰੇਟ ਆ ਜਿਹੜਾ ਆਪਣਾ ਕਿਲੋਆਂ ਦੇ ਹਿਸਾਬ ਨਾਲ ਹਨਾ ਜੀ? ਅੱਛਾ, ਠੀਕ ਆ ਜੀ।
ਹਾਂਜੀ ਹਾਂ, ਪਿੰਡ ਆਪਣਾ ਤਲਵੰਡੀ ਭੰਗੇਰੀਆਂ ਜੀ, ਨੇੜੇ ਮੋਗਾ।
ਤੇ ਐਡਰੈਸ ਦੇ ਦਿਓ ਜੀ ਆਪਣਾ ਮਾੜਾ ਜਿਹਾ। ਠੀਕ ਆ ਜੀ।
ਜਸਮੇਲ ਸਿੰਘ ਧਾਲੀਵਾਲ, ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਬੱਤੀ।
ਠੀਕ, ਇਹ ਨੰਬਰ ਆ ਜੀ ਆਪਣਾ।
ਹਾਂਜੀ ਹਾਂਜੀ
ਲਓ ਮਿੱਤਰੋ, ਇਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਬਾਕੀ ਚਾਰ ਪੰਜ ਟਰਾਲੇ ਆ ਜੀ, ਚਾਰ ਛੇ ਆ, ਚਾਰ ਘਰੇ ਖੜੇ ਆ, ਦੋ ਹੋਰ ਆਉਣੇ ਆ।
ਹਾਂਜੀ
ਤੇ ਬਾਕੀ ਤੁਸੀਂ ਤਿਆਰ ਕਰਵਾ ਵੀ ਸਕਦੇ ਹੋ ਸ਼ਾਇਦ ਤੇ ਹਨਾ।
ਹਾਂਜੀ ਹਾਂਜੀ ਕਰਾ ਦੇ ਜਦੋਂ ਕੋਈ ਆਪਣੀ ਡਿਲੀਵਰੀ ਦਸ ਤੋਂ ਬਾਰਾਂ ਦਿਨ ਦੀ ਡਿਲੀਵਰੀ ਆਪਣੀ, ਕੋਈ ਦੇਰੀ ਨਹੀਂ ਜ਼ਿਆਦਾ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਅੱਛਾ, ਠੀਕ ਆ ਜੀ।
ਹਾਂਜੀ, ਅੱਠ ਦਸ ਦਿਨ, ਬਾਰਾਂ ਦਿਨ ਬਸ।
ਬਾਕੀ ਸੀਜ਼ਨ ਦਾ ਕਰਕੇ ਮਾੜਾ ਮੋਟਾ ਮਾਣ ਤਾਣ ਵੀ ਕਰੋਗੇ।
ਹਾਂਜੀ ਹਾਂ, ਜੋ ਵੀ ਕਰਦੇ।
ਲਓ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ। ਤੇ ਧੰਨਵਾਦ ਸੱਜਣੋ।